ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਸੱਤ ਡੀਡੀ ਦੇ ਵਿੱਚ ਬਣੇ ਹੋਏ ਬਹੁਤ ਸੋਹਣੇ ਗੁਰਦੁਆਰਾ ਸਾਹਿਬ ਦੇ। ਸੰਗਤ ਜੀ, ਇਸ ਪਿੰਡ ਦੀ ਆਪਾਂ ਪਹਿਲਾਂ ਪੂਰੀ ਵੀਡੀਓ ਸਾਂਝੀ ਕੀਤੀ ਸੀ ਤੇ ਉਸ ਦੇ ਵਿੱਚ ਇਸ ਪਿੰਡ ਦੀ ਜਿਹੜਾ ਪਿਛੋਕੜ ਆ ਉਸ ਦੇ ਬਾਰੇ ਗੱਲਬਾਤ ਕੀਤੀ ਸੀ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ ਜਿਹੜਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤਕਰੀਬਨ ਇਹ ਪਿੰਡ ਐਨ ਆਰ ਆਈ ਪਿੰਡ ਆ ਤੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਉਹ ਵੀ ਪਿੰਡ ਦੇ ਜਿਹੜੇ ਐਨ ਆਰ ਆਈ ਵੀਰ ਨੇ ਉਹਨਾਂ ਨੇ ਤਿਆਰ ਕਰਵਾਇਆ ਹੈ। ਇਸ ਦਾ ਜਿਹੜਾ ਨਕਸ਼ਾ ਗੁਰਦੁਆਰਾ ਸਾਹਿਬ ਦਾ ਬਾਹਰੋਂ ਦੇਖੀਏ ਤਾਂ ਬਿਲਕੁਲ ਇਦਾਂ ਲੱਗਦਾ ਕਿ ਜਿੱਦਾਂ ਕਿਸੇ ਬਾਹਰਲੇ ਮੁਲਕ ਦਾ ਹੀ ਗੁਰਦੁਆਰਾ ਸਾਹਿਬ ਹੋਵੇ। ਤੇ ਇਹ ਹੁਣ ਆਪਾਂ ਅੰਦਰੋਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਜਿਹੜੀ ਬਾਹਰੋਂ ਇਮਾਰਤ ਆ ਤੇ ਅੰਦਰੋਂ ਵੀ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਇਹ ਬਣਿਆ ਹੋਇਆ। ਇਹ ਅੰਦਰ ਤੋਂ ਸੰਗਤ ਜੀ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਵੈਸੇ ਤਾਂ ਹਰੇਕ ਗੁਰਦੁਆਰਾ ਸਾਹਿਬ ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ ਉਹ ਸੁੰਦਰ ਹੀ ਹੁੰਦਾ ਹੈ, ਪਰ ਕੁਝ ਇਮਾਰਤਾਂ ਤੇ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਵੱਖਰੇ ਤਰੀਕੇ ਦੇ ਨਾਲ ਤਿਆਰ ਕੀਤੀਆਂ ਹੁੰਦੀਆਂ ਨੇ, ਤੇ ਉਹਨਾਂ ਦੇ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਆ ਜਿਹੜਾ ਪਿੰਡ ਸੱਤ ਡੀਡੀ ਦਾ, ਜਿਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਇਹ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸਿਓਂ ਦਰਸ਼ਨ ਕੀਤੇ। ਗੁਰਦੁਆਰਾ ਸਾਹਿਬ ਦੇ ਜੇਕਰ ਥੱਲੇ ਵੇਖੀਏ ਤਾਂ ਹੇਠਲੇ ਪਾਸੇ ਜਿਹੜਾ ਉਹ ਲੰਗਰ ਹਾਲ ਬਣਿਆ ਹੋਇਆ, ਤੁਹਾਨੂੰ ਉਹ ਵੀ ਆਪਾਂ ਅੰਦਰ ਤੋਂ ਦਿਖਾ ਰਹੇ ਹਾਂ। ਇਹ ਅੰਦਰ ਜਿਹੜਾ ਥੱਲੇ ਲੰਗਰ ਹਾਲ ਬਣਿਆ ਹੋਇਆ, ਇਸ ਨੂੰ ਆਪਾਂ ਬੇਸਮੈਂਟ ਤਾਂ ਨਹੀਂ ਕਹਿ ਸਕਦੇ, ਪਰ ਇਹ ਹੇਠਲੀ ਫਲੋਰ ਆ ਜਿੱਥੇ ਇਹ ਲੰਗਰ ਹਾਲ ਆ। ਲੰਗਰ ਹਾਲ ਦੇ ਜਿਹੜਾ ਨਾਲ ਇੱਕ ਪਾਸੇ ਲਿਫਟ ਲੱਗੀ ਹੋਈ ਹੈ, ਜਿਹੜੀ ਸੰਗਤ ਤੋਂ ਪੌੜੀਆਂ ਚੜ੍ਹ ਕੇ ਉੱਪਰ ਨਹੀਂ ਜਾਇਆ ਜਾਂਦਾ, ਉਹਨਾਂ ਵਾਸਤੇ ਲਿਫਟ ਦੀ ਸੁਵਿਧਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆ। ਇਹ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਬਰਤਨ ਵਗੈਰਾ ਸਾਫ਼ ਕਰਨ ਵਾਸਤੇ ਇਹ ਨਾਲ ਜਿਹੜੇ ਬਾਥਰੂਮ ਉਹਨਾਂ ਦੀ ਸੁਵਿਧਾ ਦਿੱਤੀ ਹੋਈ ਆ ਅਲੱਗ-ਅਲੱਗ, ਇੱਕ ਪਾਸੇ ਜਿਹੜੇ ਲੇਡੀਜ਼ ਇੱਕ ਪਾਸੇ ਜੈਂਟਸ ਆ। ਇਹ ਵੀ ਬਹੁਤ ਵਧੀਆ ਤਰੀਕੇ ਨਾਲ ਤੇ ਸਾਫ਼ ਸੁਥਰੇ ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਉੱਪਰਲੇ ਪਾਸੇ ਛੱਤ ਤੇ ਸੋਲਰ ਲੱਗੇ ਹੋਏ ਆ। ਜ਼ਿਆਦਾਤਰ ਜਿਹੜੀ ਬਿਜਲੀ ਦੀ ਵਰਤੋਂ ਹੁੰਦੀ ਆ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸੋਲਰ ਦੇ ਨਾਲ ਹੀ ਹੁੰਦੀ ਆ। ਤੇ ਸੰਗਤ ਜੀ, ਇਹ ਸੀ ਪਿੰਡ ਸੱਤ ਡੀਡੀ ਦਾ ਗੁਰਦੁਆਰਾ ਸਾਹਿਬ। ਤੁਹਾਨੂੰ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਲਾਜ਼ਮੀ ਕਰ ਦਿਓ। ਧੰਨਵਾਦ।